ਇੱਕ ਸ਼ੁਰੂ ਕੀਤੀ ਹੈ ਪਹਿਲ ਸੰਗਰੂਰ 'ਚ, ਅਸੀਂ ਉਹਦਾ ਟੈਸਟ ਕਰਕੇ ਦੇਖਿਆ, ਕਾਮਯਾਬ ਰਿਹਾ। ਸਾਡੇ ਪੰਜਾਬ 'ਚ ਸਾਡੀਆਂ ਮਾਵਾਂ ਭੈਣਾਂ, ਬਹੁਤ ਕਲਾ ਪਈ ਆ ਉਹਨਾਂ ਕੋਲ, ਫੁਲਕਾਰੀਆਂ, ਦਰੀਆਂ, ਕੱਚੀ ਘਾਣੀ ਦਾ ਤੇਲ, ਚੱਪਲਾਂ, ਸਾਬਣਾਂ ਉਹ ਬਣਾਉਂਦੀਆਂ ਨੇ। ਫਿਰ ਅਸੀਂ ਅਕਾਲਗੜ੍ਹ ਪਿੰਡ ਹੈ, ਸੁਨਾਮ ਹਲਕੇ 'ਚ ਪੈਂਦਾ ਹੈ, ਅਸੀਂ ਉੱਥੇ ਪੰਚਾਇਤ ਘਰ ਦੇ ਵਿੱਚ ਮਸ਼ੀਨਾਂ ਰੱਖਤੀਆਂ ਸਿਉਣ ਵਾਲੀਆਂ 15। ਅਸੀਂ ਕਹਤਾ ਵੀ ਜਾਂ ਤਾਂ ਇੱਥੇ ਆ ਕੇ ਸਿਉਂ ਲਓ, ਜੇ ਮਸ਼ੀਨ ਘਰੇ ਲੈ ਕੇ ਜਾਣੀ ਹੈ ਮਸ਼ੀਨ ਲੈ ਜਾਓ। ਸਰਕਾਰੀ ਸਕੂਲਾਂ ਦੀਆਂ ਵਰਦੀਆਂ ਕੰਪਿਊਟਰ ਰਾਹੀਂ ਉਹਨਾਂ ਦਾ ਜਿਹੜਾ ਨਾਪ ਆ ਜਾਂਦਾ ਬੱਚਿਆਂ ਦਾ, ਸਰਕਾਰੀ ਸਕੂਲਾਂ ਦੀਆਂ ਵਰਦੀਆਂ ਸਿਉਣ ਲੱਗੀਆਂ। ਫਿਰ ਇਹ ਦੇਖ ਕੇ ਪ੍ਰਾਈਵੇਟ ਸਕੂਲਾਂ ਵਾਲੇ, 25 ਪ੍ਰਾਈਵੇਟ ਸਕੂਲ ਆ ਗਏ, ਉਹਨਾਂ ਨੇ ਵੀ ਵਰਦੀਆਂ ਸਿਉਣੀਆਂ। ਫਿਰ ਪੰਜਾਬ ਪੁਲਿਸ ਦੀਆਂ ਵਰਦੀਆਂ ਇਸ ਵਕਤ ਪੂਰੇ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਸਾਡੀਆਂ ਮਾਵਾਂ ਭੈਣਾਂ ਪੰਜਾਬ ਪੁਲਿਸ ਦੀਆਂ ਵਰਦੀਆਂ ਸਿਉਂ ਰਹੀਆਂ ਨੇ ਔਰ ਕਿੰਨਾ ਕਿੰਨਾ ਪੈਸਾ ਕਮਾ ਰਹੀਆਂ ਨੇ। ਜਿਹੜਾ ਸਾਡਾ ਸੀਗਾ 100 ਲੇਡੀਜ਼ ਦਾ ਗਰੁੱਪ ਸੀਗਾ ਤੇ 1.5 ਕਰੋੜ ਰੁਪਇਆ ਪਹਿਲੇ ਸਾਲ, ਯਾਨੀ ਕਿ ਮਤਲਬ 1.5 ਲੱਖ ਰੁਪਇਆ ਉਹ ਕਮਾਇਆ। ਮੈਂ ਚਾਹੁੰਦਾ, ਮੇਰੀ ਜੋ ਇੱਛਾ ਹੈ, ਔਰ ਕੋਈ ਐਡੀ ਵੱਡੀ ਗੱਲ ਨਹੀਂ, ਹੋ ਜਾਊਗਾ, ਹੋਣ ਲੱਗ ਗਿਆ, ਕਿ ਜਦੋਂ ਕੋਈ ਕਿਸਾਨ ਆਪਦੇ ਖੇਤੋਂ ਘਰੇ ਆਵੇ ਸ਼ਾਮ ਨੂੰ, ਕੋਈ ਮਜ਼ਦੂਰ ਆਪਦਾ ਦਿਹਾੜੀ ਕਰਕੇ ਸ਼ਹਿਰੋਂ ਜਾਂ ਖੇਤੋਂ ਘਰੇ ਆਵੇ, ਕੋਈ ਮੁਲਾਜ਼ਮ ਆਪਣੇ ਦਫ਼ਤਰ ਚੋਂ ਆਵੇ ਸ਼ਾਮ ਨੂੰ, ਤਾਂ ਆਉਂਦਿਆਂ ਤੱਕ ਉਹਦੀ ਮਾਂ ਜਾਂ ਉਹਦੀ ਬੇਟੀ ਜਾਂ ਉਹਦੀ ਭੈਣ ਘੱਟੋ ਘੱਟ ਇੱਕ ਦਿਨ 'ਚ ਘੱਟੋ ਘੱਟ 10,000 ਰੁਪਈਆ ਕਮਾ ਕੇ ਬੈਠੀ ਹੋਵੇ, ਤਾਂ ਕਿ 2-3 ਲੱਖ ਰੁਪਈਆ ਉਹਦਾ ਮਹੀਨੇ ਦਾ ਬਣਿਆ ਹੋਵੇ। ਲੈ ਕਦੇ ਕਬੀਲਦਾਰੀ ਦੀ ਗੱਡੀ ਜਿਹੜੀ ਲੀਹ ਤੋਂ ਲਹਿ ਨਹੀਂ ਸਕਦੀ, ਠੀਕ ਹੈ ਨਾ? ਚਾਈਨਾ 'ਚ ਇਹੀ ਹੈ ਜੀ। ਚਾਈਨਾ 'ਚ ਇਸ ਵਕਤ ਕੋਈ ਬਾਰਬੀ ਡਾਲ ਬਣਾਈ ਜਾਂਦੇ ਆ, ਕੋਈ ਮਿੱਕੀ ਮਾਊਸ ਬਣਾਈ ਜਾਂਦੇ ਆ, ਕੋਈ ਖਿਡੌਣੇ ਬਣਾਈ ਜਾਂਦੇ ਆ। ਪਿੰਡਾਂ 'ਚ ਲੇਡੀਜ਼ ਕੰਮ ਕਰ ਰਹੀਆਂ। ਉਹ ਸਾਡੀਆਂ ਮਾਵਾਂ ਭੈਣਾਂ ਕੋਲ ਇੰਨੀ ਕਲਾ ਹੈ ਕਿ ਅਸੀਂ ਫਿਰ ਉਹਦਾ ਮਾਟ ਲਾਉਂਦੇ ਹਾਂ, ਮਤਲਬ ਉਹਦਾ ਮਹੀਨੇ 'ਚ ਉਹ ਲਾਉਂਦੇ ਹਾਂ ਸੜਕ ਤੇ, ਧੂਰੀ ਵਾਲੀ ਰੋਡ ਤੇ। ਮੈਂ ਕਹਿੰਦਾ ਅੱਧਾ ਘੰਟਾ ਜਾਂ ਘੰਟਾ ਨਹੀਂ ਲੱਗਦਾ, ਸਾਰੀਆਂ ਚੀਜ਼ਾਂ ਵਿਕ ਜਾਂਦੀਆਂ ਨੇ। ਲੋਕ ਕਹਿੰਦੇ ਜੀ ਇਹੋ ਜਿਹਾ ਕੁਛ ਤਾਂ ਸਾਨੂੰ ਮਿਲਿਆ ਹੀ ਨਹੀਂ। ਆਰਗੈਨਿਕ ਚੀਜ਼ਾਂ ਨੇ ਨਾਲੇ, ਤੇ ਨਾਲੇ ਸਾਡਾ ਰੋਜ਼ਗਾਰ ਆ ਗਿਆ। ਸੋ ਬਹੁਤ ਸਾਰੀ ਇੰਡਸਟਰੀ ਆ ਰਹੀ ਹੈ ਔਰ ਮੈਂ ਇੰਡਸਟਰੀ ਨੂੰ ਵੀ ਇਹੀ ਕਹਿਣਾ, ਕੱਲਾ ਲੁਧਿਆਣਾ ਨਾ ਵੇਖਿਆ ਕਰੋ, ਹਨਾ, ਜਾਂ ਮੋਹਾਲੀ, ਇੱਧਰਲੇ ਪਾਸੇ ਆਓ, ਆਪਣੇ ਵਾਲੇ ਪਾਸੇ, ਗਿੱਦੜਬਾਹੇ ਵਾਲੇ ਪਾਸੇ ਆ, ਇੱਧਰ ਆਪਣਾ ਮਲੋਟ ਵਾਲੇ ਪਾਸੇ। ਸੋ ਬਹੁਤ ਸਾਰੇ ਰੋਜ਼ਗਾਰ ਮਿਲ ਰਹੇ, 44,000 ਤੋਂ ਵੱਧ ਮੁੰਡਿਆਂ ਤੇ ਕੁੜੀਆਂ ਨੂੰ ਨੌਕਰੀਆਂ ਦੇਤੀਆਂ। ਤੁਹਾਡੇ ਚੋਂ ਵੀ ਕੋਈ ਨਾ ਕੋਈ ਹੋਊ ਜਿਹਦੇ ਰਿਸ਼ਤੇਦਾਰ ਨੂੰ ਕਿਤੇ ਨੌਕਰੀ ਮਿਲੀ ਹੋਊਗੀ। ਤੇ 1 ਰੁਪਈਆ ਵੀ ਕੋਈ ਸਾਬਤ ਕਰ ਦੇ, 1 ਰੁਪਈਆ, ਗਲੀ ਵਾਲਾ ਪੈਸਾ ਕਹਿੰਦੇ ਨੇ ਜਿਹਨੂੰ ਆਪਾਂ, 1 ਰੁਪਈਆ ਵੀ ਲੱਗ ਗਿਆ ਹੋਵੇ ਤਾਂ ਮੈਂ ਜ਼ਿੰਮੇਦਾਰ ਹਾਂ, ਮੈਨੂੰ ਨੀਵੇਂ ਥਾਵੇਂ ਬਿਠਾ ਲਿਓ। ਸੋ ਵੀਰੋ, ਹੁਣ ਅੱਜ ਆਪਾਂ ਨਹਿਰ ਤੇ, ਆਜ਼ਾਦੀ ਤੋਂ ਬਾਅਦ ਕਦੇ ਨਹਿਰ ਨਹੀਂ ਬਣੀ। ਅਸੀਂ ਨਹਿਰੀ ਪਾਣੀ ਕੱਸੀਆਂ ਸੂਈਆਂ ਪੁਰਾਣਿਆਂ ਰਾਹੀਂ ਜਾਂ ਪਾਈਪਾਂ ਦੱਬ ਕੇ ਖੇਤਾਂ 'ਚ ਪਹੁੰਚਾਉਣ ਦਾ ਕੰਮ ਸ਼ੁਰੂ ਕੀਤਾ ਹੋਇਆ। ਵੀਰੋ, ਨਹਿਰ ਬਾਰੇ ਇਹਨਾਂ ਕੋਲੇ ਹੋਰ ਤਾਂ ਕੁਝ ਹੈ ਨਹੀਂ, ਗਲਤ ਫਹਿਮੀਆਂ ਕੁਝ ਫੈਲਾ ਰਹੇ ਨੇ। ਮੈਂ ਤੁਹਾਨੂੰ ਦੱਸ ਦਿੰਦਾ, 5000 ਕਿਊਸਿਕ ਜਾਂਦਾ ਨਹਿਰ ਦੇ ਪਰਲੇ ਪਾਸੇ ਵਾਲੀ ਜਿਹੜੀ ਆਪਣੀ ਹੈ। ਜਿਹੜੀ ਰਾਜਸਥਾਨ ਵਾਲੀ ਉਹ ਤਾਂ ਗੱਲ ਨਾ ਕਰੋ, ਉਹ 'ਚੋਂ ਤਾਂ ਆਪਾਂ ਕੁਝ ਕੱਢ ਵੀ ਨਹੀਂ ਸਕਦੇ ਤੁਪਕਾ ਵੀ। ਜਿਹੜੀ ਇੱਧਰ ਬਣਾਵਾਂਗੇ ਉਹ 2500 ਕਿਊਸਿਕ ਪਾਣੀ ਹੈ ਔਰ ਇੱਧਰ ਵੀ ਪੱਖੇ ਲਾਵਾਂਗੇ। ਔਰ ਜੇ ਅੱਜ ਉਧਰਲੇ ਪੱਖਿਆਂ ਨਾਲ ਪਰਲੇ ਪਾਸੇ ਜਿਹੜਾ ਜੇ 8-9 ਕਿਲੋਮੀਟਰ ਤੱਕ ਉੱਚੇ ਖੇਤਾਂ ਤੱਕ ਪਹੁੰਚਦਾ, ਤਾਂ ਜਦੋਂ ਇੱਧਰ ਬਣ ਗਈ ਤਾਂ ਪੱਖੇ ਵੀ ਹੁਣ ਤਾਂ ਲੇਟੈਸਟ ਮਾਡਲਾਂ ਦੇ ਆ ਗਏ, ਇੱਧਰ ਬਣ ਗਈ ਤਾਂ 2-4 ਕਿਲੋਮੀਟਰ ਵੱਧ ਵੱਧ ਜਗ੍ਹਾ ਤੇ ਪਹੁੰਚੂਗਾ, ਘੱਟ ਨਹੀਂ ਸਕਦਾ ਵੀ ਕਿ ਸਾਡੇ ਖੇਤਾਂ 'ਚ ਪਾਣੀ ਸ਼ਾਇਦ ਨਹੀਂ ਪਹੁੰਚਿਆ, ਇਹ ਗਲਤਫਹਿਮੀ ਚ ਨਾ ਕਰੋ। ਬਾਕੀ ਮੈਨੂੰ ਸਲਾਹ ਤੁਸੀਂ ਦੇਣੀ ਹੈ, ਮੈਂ ਤਾਂ ਲੋਕਾਂ ਤੋਂ ਸਲਾਹ ਲੈਣਾ, ਕਿਉਂਕਿ ਜਿੱਥੇ ਸਮੱਸਿਆ ਉੱਥੇ ਹੱਲ ਹੈ, ਜਿੱਥੇ ਸਮੱਸਿਆ ਉੱਥੇ ਹੱਲ ਹੈ। ਬਹਿ ਜਾਂਗੇ, ਕੋਈ ਹੋਰ ਕਮੀ ਹੋਵੇ ਜਾਂ ਕੁਝ ਕਰਨਾ, ਮੋਗੇ ਘਟਾਉਣੇ ਨੇ, ਵਧਾਉਣੇ ਨੇ, ਤੁਹਾਡੇ ਨਾਲ ਸਹਿਮਤ ਹੋਵਾਂਗੇ, ਠੀਕ ਹੈ ਨਾ? ਹਜੇ ਤਾਂ ਐਕੁਜੀਸ਼ਨ ਦਾ ਚੱਲੂਗਾ, ਜਿਵੇਂ ਤੁਸੀਂ ਕਹੋਗੇ। ਮੇਰਾ ਮਕਸਦ ਇਹ ਹੈ ਕਿ ਕੋਈ ਖੇਤ ਜਾਂ ਕੰਨੀ ਵਾਲਾ ਕਿਆਰਾ ਵੀ ਨਾ ਉਹ ਬਿਨਾਂ ਪਾਣੀ ਤੋਂ ਰਹਿਣਾ ਨਹੀਂ ਚਾਹੀਦਾ ਕਿਸੇ ਨਾਲ, ਵੀ ਨਾਲ ਦਿਆਂ ਦੇ ਖੇਤ ਤਾਂ ਆਉਂਦਾ, ਸਾਡੇ ਆਉਂਦਾ ਨਹੀਂ। ਜੇ ਪੱਖੇ ਹੋਰ ਵਧਾਉਣੇ ਪੈ ਗਏ ਵਧਾ ਲਾਂਗੇ, ਪਰ ਨਹਿਰੀ ਪਾਣੀ ਜਦੋਂ ਹੁਣ ਆਪਾਂ ਵਰਤਣ ਲੱਗ ਗਏ ਨਾ, ਤੁਹਾਡੇ ਪਿੰਡਾਂ 'ਚ ਵੀ ਆਇਆ ਹੋਣਾ, ਮੇਰੇ ਕੋਲ ਵੀਡੀਓ ਆਉਂਦੀਆਂ ਨੇ, 35 ਸਾਲ ਬਾਅਦ ਪਾਣੀ ਆ ਗਿਆ ਜੀ, 40 ਸਾਲ ਬਾਅਦ ਪਾਣੀ ਆ ਗਿਆ। ਨਹਿਰੀ ਪਾਣੀ ਦਾ ਕੀ ਫਾਇਦਾ ਹੈ? ਇੱਕ ਤਾਂ ਮਿਨਰਲ ਹੈ, ਉਹ 'ਚ ਤੱਤ ਨੇ, ਨਾਲ ਮਿੱਟੀ ਵੀ ਆਉਂਦੀ ਹੈ, ਉਪਜਾਊ ਸ਼ਕਤੀ ਵੱਧਦੀ ਹੈ। ਦੂਜਾ ਧਰਤੀ ਦਾ ਪਾਣੀ ਬਚਾ ਲਾਂਗੇ। 600 ਫੁੱਟ ਤੇ ਚਲਾ ਗਿਆ, ਡਾਰਕ ਜ਼ੋਨ 'ਚ ਚਲਾ ਗਿਆ ਪੰਜਾਬ, ਤੇ ਧਰਤੀ ਦਾ ਪਾਣੀ ਗੁਰੂ ਸਾਹਿਬ ਨੇ ਬਹੁਤ ਸੈਂਕੜੇ ਸਾਲ ਪਹਿਲਾਂ ਲਿਖਤਾ ਸੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਸੋ ਆਪਾਂ ਨੇ ਪਵਨ ਹਵਾ, ਹਵਾ ਨੂੰ ਗੁਰੂ ਦਾ ਦਰਜਾ, ਪਾਣੀ ਨੂੰ ਪਿਤਾ ਦਾ ਦਰਜਾ, ਧਰਤੀ ਨੂੰ ਮਾਤਾ ਦਾ ਦਰਜਾ, ਇਹ ਦਰਜੇ ਬਚਾਉਣੇ ਆ। ਸੋ ਹੁਣ ਪਰਾਲੀ ਤੋਂ ਬਿਜਲੀ ਬਣਾਉਣ ਦੇ ਮੈਂ ਅੱਜ ਹੀ ਮੀਟਿੰਗ ਕਰਕੇ ਆਇਆ, ਪਰਾਲੀ ਤੋਂ ਬਿਜਲੀ ਬਣਾਉਣ ਦੀਆਂ ਕੰਪਨੀਆਂ ਆ ਰਹੀਆਂ ਨੇ। ਉਹਦੇ ਨਾਲ ਕੀ ਹੋਣਾ? ਤੁਹਾਡੀ ਪਰਾਲੀ ਵਿਕਿਆ ਕਰੂਗੀ, ਨਾਲੇ ਚੱਕ ਕੇ ਵੀ ਆਪ ਹੀ ਲੈ ਕੇ ਜਾਇਆ ਕਰਨਗੇ ਤੇ ਨਾਲੇ ਧੂਏ ਤੋਂ ਬਚਾਂਗੇ। ਬਹੁਤ ਸਾਰੇ ਪ੍ਰੋਜੈਕਟ ਆ ਰਹੇ ਨੇ ਇਦਾਂ ਦੇ। ਉਹ ਇੱਕ ਕੰਪਨੀ ਆਈ ਆ, ਉਹ ਕਹਿੰਦੇ ਅਸੀਂ 15 ਲੱਖ ਏਕੜ ਦੀ ਪਰਾਲੀ ਚੱਕ ਲਾਂਗੇ, ਯਾਨੀ ਕਿ ਸਾਰਾ ਹੀ ਮਾਲਵਾ ਹੋ ਗਿਆ, ਠੀਕ ਹੈ ਨਾ? ਉਹ ਕਹਿੰਦੇ ਆਪੇ ਲਾਵਾਂਗੇ, ਜ਼ਮੀਨ ਅਸੀਂ ਆਪੇ ਖਰੀਦਾਂਗੇ, ਬਸ ਇਹ ਵੀ ਸਾਨੂੰ ਬਿਜਲੀ ਬੋਰਡ ਸਾਡੇ ਨਾਲ ਸਮਝੌਤਾ ਕਰ ਲੇ ਕਿ ਸਾਡੀ ਬਿਜਲੀ ਖਰੀਦ ਲਓ। ਮੈਂ ਕਿਹਾ ਠੀਕ ਹੈ, ਕੋਈ ਨਹੀਂ, ਮੈਂ ਬਿਜਲੀ ਬੋਰਡ ਦੀ ਮਹਿਕਮੇ ਡਿਊਟੀ ਲਾਈ ਹੈ, ਮੈਨੂੰ ਬਣਾ ਕੇ ਦਿਓ ਸਾਰਾ। ਬਈ ਇਹ ਕੰਮ ਕਰਨਾ ਹੋਵੇ ਤਾਂ ਇੱਛਾ ਸ਼ਕਤੀ ਚਾਹੀਦੀ ਹੈ, ਨਹੀਂ ਤਾਂ ਫਿਰ ਆਪਦੇ ਜੀਜੇ, ਆਪਣੇ ਪੁੱਤ, ਆਪਣੇ ਭਤੀਜੇ, ਇਹ ਤਾਂ ਫਿਰ ਕੀ ਚੱਲੂਗਾ? ਫਿਰ ਚੱਲੀ ਗਿਆ ਪਹਿਲਾਂ, ਫਿਰ ਫਰਕ ਹੀ ਰਹਿ ਗਿਆ। ਸੋ ਇਸ ਕਰਕੇ ਗਿੱਦੜਬਾਹੇ ਵਾਲਿਓ, ਮੈਂ ਤਾਂ ਤੁਹਾਡਾ ਵੈਸੇ ਵੀ ਬਹੁਤ ਰਿਣੀ ਆ ਕਿ ਜਦੋਂ ਵੀ ਪਿਆਰ ਮਿਲਿਆ ਗਿੱਦੜਬਾਹੇ ਵਾਲੇ ਪਾਸਿਓਂ, ਜਿੰਨਾ ਮਰਜ਼ੀ ਹਰ ਚਾਹੇ ਵੋਟਾਂ ਵਾਲੇ ਪਾਸਿਓਂ ਵੀ, ਚਾਹੇ ਜਿਹੜੇ ਮਰਜ਼ੀ, ਜੋ ਤੁਹਾਡਾ ਫਤਵਾ ਹੈ ਉਹ ਸਿਰ ਮੱਥੇ ਹੋਊਗਾ। ਬਾਕੀ ਡਿੰਪੀ ਜੀ ਨੇ ਅੱਜ ਪਰਿਵਾਰ ਸਮੇਤ, ਆਪਣਾ ਵੱਡਾ ਪਰਿਵਾਰ ਹੈ, ਹਜ਼ਾਰਾਂ ਦੀ ਗਿਣਤੀ 'ਚ ਪਰਿਵਾਰ ਸਮੇਤ ਪਾਰਟੀ ਜੁਆਇਨ ਕੀਤੀ ਹੈ। ਔਰ ਮੈਂ ਇਹ ਕਹਿਣਾ ਚਾਹੁੰਦਾ, ਡਿੰਪੀ ਜੀ, ਪਾਰਟੀ 'ਚ ਤੁਸੀਂ ਆ ਚੁੱਕੇ ਹੋ, ਅਗਲੀਆਂ ਵੱਡੀਆਂ ਜ਼ਿੰਮੇਵਾਰੀਆਂ ਵਾਸਤੇ ਤਿਆਰ ਰਹੋ ਤੇ ਨਕਸ਼ੇ ਬਣਾ ਲਓ ਕਿ ਕਰਨਾ ਕੀ ਹੈ, ਕਿਉਂਕਿ ਬੇਹਿੰਮਤੇ ਹੁੰਦੇ ਨੇ ਉਹ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਬੇਹਿੰਮਤੇ ਹੁੰਦੇ ਨੇ ਉਹ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਮੰਜ਼ਿਲ ਦੇ ਮੱਥੇ ਤੇ ਤਖਤੀ ਲੱਗਦੀ ਉਹਨਾਂ ਦੇ ਨਾਵਾਂ ਦੀ, ਜਿਹੜੇ ਘਰੋਂ ਬਣਾ ਕੇ ਤੁਰਦੇ ਨੇ ਨਕਸ਼ਾ ਆਪਣੇ ਸਫ਼ਰਾਂ ਦਾ। ਸੋ ਨਕਸ਼ੇ ਬਣਾ ਕੇ ਰੱਖ ਲਓ, ਬਹੁਤ ਵੱਡੀਆਂ ਵੱਡੀਆਂ ਜ਼ਿੰਮੇਵਾਰੀਆਂ ਤੁਹਾਡੀ ਉਡੀਕ ਕਰ ਰਹੀਆਂ ਨੇ। ਜਿਹੜਾ 38 ਸਾਲ ਦਾ ਭੰਗ ਹੈ ਨਾ, ਉਹ ਕੱਢ ਦਾਂਗੇ।